ਵੈਗੁਰਜੀ ਕਾਲਸਾ ਵੈਗੁਰਜੀ ਘਟੇ ਸੰਘਾ ਜੀ ਅੱਜ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕਾਟ ਕਰਦੇ ਆ 15 15 25 ਸਾਲ ਦੇ ਵਿੱਚ ਆ ਅਪੀਲਾਂ ਕੱਟ ਦਿੱਤੀਆਂ ਆ ਜਿਹੜੀ ਅਪੀਲ ਐ ਸਪੈਸ਼ਲ ਆ ਖਾਸ ਆ ਇਟ ਇੰਡੀਆ ਦਾ ਜਿਹੜਾ ਖਾਸ ਆ ਦਾ ਬੈਂਕ ਅਕਾਊਂਟ ਆ ਕੋਈ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਤੁਹਾਨੂੰ ਪਤਾ ਵੀ ਪੰਜਾਬ ਚ ਪ੍ਰੋਜੈਕਟ ਚੱਲੇ ਇੰਡੀਆ ਪ੍ਰੋਜੈਕਟ ਚੱਲਦੇ ਆ ਜਾਂ ਪੰਜਾਬ ਤੇ ਵੀ ਕਲੇ 25 30 ਲੱਖ ਮਹੀਨੇ ਲੱਗਦਾ ਸਾਡਾ ਉੱਤੇ ਸ਼ਹੀਦ ਪਰਵਾਨ ਦਾ ਹੋਵੇ ਮੈਡੀਕਲ ਹੋਵੇ ਜਿਹੜੀ ਕਲੀਨਿੰਗ ਕਮੇ ਖੋਲੀ ਆ ਐਜੂਕੇਸ਼ਨ ਦਾ ਮੈਡੀਕਲ ਇਲਾ ਪੈਸੇ ਤੁਹਾਡੀ ਲੋੜ ਹੈਗੀ ਆ ਭਈ ਜੇ ਤੁਸੀਂ ਇੰਡੀਆ ਰਹਿੰਦੇ ਆ ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ ਇਹ ਉਹ ਤੁਸੀਂ ਬੈਂਕ ਕਾਰਡ 'ਚ ਪੈਸੇ ਪਾ ਸਕਦੇ ਓਥੋਂ ਬਾਹਰ ਨਹੀਂ ਪਾ ਸਕਦੇ ਹੁਣ ਜੇ ਕੋਈ ਸਾਡੇ ਭੈਣ ਭਰਾ ਬਾਹਰ ਰਹਿੰਦੇ ਉਹਦੇ ਰਿਸ਼ਤੇਰ ਪਿੱਛੇ ਹੈਗੇ ਆ ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉੱਥੇ ਜਿੰਨਾ ਕੁਛ ਆਪਣਾ ਹਿੱਸਾ ਪਾ ਸਕਦੇ ਪਾਓ ਵੀ ਸਾਡੇ ਪ੍ਰੋਜੈਕਟ ਚੱਲੀ ਜਾ ਕਿਉਂਕਿ ਐਸੋ ਤੇ ਤੁਹਾਡੀ ਕਾਫੀ ਲੋੜ ਹੈ ਜੇ ਫਿਰ ਸਾਰੀ ਬੈਂਕ ਡੀਟੇਲ ਵੀ ਆ ਗਈ ਸਕਰੀਨ ਤੇ QR ਕੋਡ ਵੀ ਆ ਗਈ QR ਕੋਡ ਤੁਸੀਂ ਸਕੈਨ ਵੀ ਕਰ ਸਕਦੇ ਆ ਡਾਇਰੈਕਟ ਜਨਰੇਸ਼ਨ ਪਾ ਸਕਦੇ ਆ ਬੈਂਕ ਡਿਟੈਲ ਵੀ ਆ ਗਈ ਬੈਂਕੀਆ ਡਿਟੈਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ ਤੁਹਾਡੀ ਇਸ وجہੇ ਕਾफी سپورਟ ਆ ਦੇਖੋ ਤੁਹਾਨੂੰ ਜਦੋਂ ਪਹਿਲਾਂ ਕਿ ਅ ਸੰਗਜੀ ਅਸੀਂ ਕਰੀ ਇਦਾਂ ਅਪੀਲ ਕਰ ਕਿ ਜਾਲੀਆਂ ਕਰਦੇ ਨਹੀਂਗੇ ਕਿ کافی ਗੁਰ ਕਿਰਪਾ ਹੈਗੀ ਆ ਵੀ ਚੜ੍ਹਦੀ ਕਲਾ ਨੂੰ ਪ੍ਰੋਗਰਾਮ ਚੱਲ ਜਾਂਦੇ ਪੈਸ ਹੋਏ ਤੁਹਾਡੀ ਬਹੁਤ ਲੋੜ ਆ ਅਸੀਂ ਕਹਿੰਦੇ ਜਿੰਨਾ ਕੁ ਤੁਸੀਂ ਆਪਣੇ ਉਹ ਦਾਨ ਕਰ ਸਕਦੇ ਹੋ ਕਰੋ ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜਰੂਰ ਸ਼ੇਅਰ ਕਰਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਤ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਧੰਕੇ ਜੀ ਆਤ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕੱਟ ਕਰਦੇ ਆ 18 15 25 ਸਾਲ ਦੇ ਵਿੱਚ ਆ ਪਹਿਲਾਂ ਕੱਟ ਦਿੱਤੀਆਂ ਅੱਜ ਜਿਹੜੀ ਅਪੀਲ ਆ ਸਪੈਸ਼ਲ ਆ ਖਾਸ ਆ ਇਟ ਇੰਡੀਆ ਦਾ ਜਿਹੜਾ ਖਾਸ ਆ ਦਾ ਬੈਂਕ ਅਕਾਊਂਟ ਆ ਕੋਈ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਤੁਹਾਨੂੰ ਪਤਾ ਕਿ ਪੰਜਾਬ ਚ ਪ੍ਰੋਜੈਕਟ ਚੱਲਦੇ ਆ ਇੰਡੀਆ ਪ੍ਰੋਜੈਕਟ ਚੱਲਦੇ ਆ ਪੰਜਾਬ ਤੇ ਵੀ ਕੱਲੇ 25 30 ਲੱਖ ਮਹੀਨੇ ਲੱਗਦਾ ਸਾਡਾ ਉੱਤੇ ਸ਼ਹੀਦ ਕਰਵਾਣਾ ਦਾ ਹੋਵੇ ਮੈਡੀਕਲ ਹੋਵੇ ਜਿਹੜੀ ਕਲੀਨਿੰਗ ਕੰਮੀ ਖੋਲੀ ਆ ਐਜੂਕੇਸ਼ਨ ਦਾ ਮੈ ਪੈਸਾ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ ਰਹਿੰਦੇ ਆ ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ ਇਹ ਉਹ ਤੁਸੀਂ ਬੈਂਕ ਕਾਊਂਟ ਵਿੱਚ ਪੈਸੇ ਪਾ ਸਕਦੇ ਹੋ ਉਥੋਂ ਬਾਹਰ ਨਹੀਂ ਪਾ ਸਕਦੇ ਹੁਣ ਜੇ ਕੋਈ ਸਾਡੇ ਭੰਡਾਰਾ ਬਾਹਰ ਰਹਿੰਦੇ ਉਹਦੇ ਰਿਸ਼ਤੇਰ ਪਿੱਛੇ ਹੈਗੇ ਆ ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉੱਥੇ ਜਿੰਨਾ ਕੁਸ਼ ਆਪਣੇ ਹਿੱਸਾ ਪਾ ਸਕਦੇ ਪਾਓ ਵੀ ਸਾਡੇ ਪ੍ਰੋਜੈਕਟ ਚੱਲੀ ਜਾ ਕਿਉਂਕਿ ਐਸੋ ਉਹਦੇ ਤੁਹਾਡੀ ਕਾਫੀ ਲੋੜ ਹੈ ਜੇ ਫਿਰ ਸਾਰੀ ਬੈਂਕ ਡੀਟੇਲ ਵੀ ਆ ਗਈ ਸਕਰੀਨ ਤੇ QR ਕੋਡ ਵੀ ਆ ਗਈ QR ਕੋਡ ਤੁਸੀਂ ਸਕੈਨ ਵੀ ਕਰ ਸਕਦੇ ਆ ਡਾਇਰੈਕਟ ਨਿਜਨ ਪਾ ਸਕਦੇ ਆ ਬੈਂਕ ਦੀ ਡਿਟਲ ਵੀ ਆ ਗਈ ਬੈਂਕੀਆਂ ਡਿਟਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ ਤੁਹਾਡੀ ਇਸ وجہੇ ਕਾफी سپورਟ ਹੈ ਆ ਦੇਖੋ ਤੁਹਾਨੂੰ ਜਦੋਂ ਮੈਂ ਪਹਿਲਾਂ ਕਿ ਅ ਸੰਗਜੀ ਅਸੀਂ ਕਰੀ ਇਦਾਂ ਅਪੀਲ ਕਰ ਕਿ ਜਾਰੀਆਂ ਕਰਦੇ ਨੀਗੇ ਕਿ ਉਹ ਕਾफी ਗੁਰ ਕਿਰਪਾ ਹੈਗੀ ਆ ਵੀ ਚੜ੍ਹਦੀ ਕਲਾ ਨੂੰ ਪ੍ਰੋਗਰਾਮ ਚੱਲ ਜਾਂਦੇ ਪੈਸ ਉਹ ਤੁਹਾਡੀ ਬਹੁਤ ਲੋੜ ਆ ਅਸੀਂ ਕਹਿੰਦੇ ਜਿੰਨਾ ਕੁ ਤੁਸੀਂ ਆਪਣੇ ਉਹ ਦਾਨ ਕਰ ਸਕਦੇ ਹੋ ਕਰੋ ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜਰੂਰ ਸ਼ੇਅਰ ਕਰਿਓ ਵਾਈਗੁਰ ਜੀ ਖਾਕਾ ਸਾਹਿਬ ਵਾਈਗੁਰ ਜੀ ਖਾਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਕੇ ਜੀ ਆਤ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕਾਟ ਕਰਦੇ ਆ 10 15 25 ਸਾਲ ਦੇ ਵਿੱਚ ਆ ਪਹਿਲਾਂ ਕਾਟ ਦਿੱਤੀਆਂ ਅੱਜ ਜਿਹੜੀ ਅਪੀਲ ਆ ਸਪੈਸ਼ਲ ਆ ਖਾਸ ਆ ਇਟ ਇੰਡੀਆ ਦਾ ਜਿਹੜਾ ਖਾਸ ਆ ਦਾ ਬੈਂਕ ਅਕਾਊਂਟ ਆ ਕੋਈ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਤੁਹਾਨੂੰ ਪਤਾ ਵੀ ਪੰਜਾਬ ਚ ਪ੍ਰੋਜੈਕਟ ਚੱਲਦੇ ਇੰਡੀਆ ਪ੍ਰੋਜੈਕਟ ਚੱਲਦੇ ਆ ਪੰਜਾਬ ਦੇ ਵਿੱਚ ਕਲੇ 25 30 ਲੱਖ ਮਹੀਨੇ ਲੱਗਦਾ ਸਾਡਾ ਉੱਤੇ ਸ਼ਹੀਦ ਕਰਵਾਣਾ ਦਾ ਹੋਵੇ ਮੈਡੀਕਲ ਹੋਵੇ ਜਿਹੜੀ ਕਲੀਨਿਕ ਕੰਮੀ ਖੋਲੀ ਆ ਐਜੂਕੇਸ਼ਨ ਪਰ ਐਸੋ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ ਰਹਿੰਦੇ ਆ ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ ਇਹ ਉਹ ਤੁਸੀਂ ਬੈਂਕ ਅਕਾਊਂਟ 'ਚ ਪੈਸੇ ਪਾ ਸਕਦੇ ਹੋ ਉਥੋਂ ਬਾਹਰ ਨਹੀਂ ਪਾ ਸਕਦੇ ਹੁਣ ਜੇ ਕੋਈ ਸਾਡੇ ਭੰਡਾਰਾ ਬਾਹਰ ਰਹਿੰਦੇ ਉਹਦੇ ਰਿਸ਼ਤੇਰ ਪਿੱਛੇ ਹੈਗੇ ਆ ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉੱਥੇ ਜਿੰਨਾ ਕੁਸ਼ ਆਪਣੇ ਹਿੱਸਾ ਪਾ ਸਕਦੇ ਪਾਓ ਵੀ ਸਾਡੇ ਪ੍ਰੋਜੈਕਟ ਚੱਲੀ ਜਾ ਕਿਉਂਕਿ ਐਸੋ ਉਹਦੇ ਤੁਹਾਡੀ ਕਾਫੀ ਲੋੜ ਹੈ ਜੇ ਸਾਰੀ ਬੈਂਕ ਡੀਟੇਲ ਵੀ ਆ ਗਈ ਸਕਰੀਨ ਤੇ QR ਕੋਡ ਵੀ ਆ ਗਈ QR ਕੋਡ ਤੁਸੀਂ ਸਕੈਨ ਵੀ ਕਰ ਸਕਦੇ ਆ ਡਾਇਰੈਕਟ ਨਿਜਨ ਪਾ ਸਕਦੇ ਆ ਬੈਂਕ ਡਿਟੈਲ ਵੀ ਆ ਗਈ ਹੈ ਬੈਂਕਿੰਗ ਡਿਟੈਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ ਤੁਹਾਡੀ ਇਸ ਵਜ੍ਹਾ ਕਾਫੀ سپورਟ ਆ ਦੇਖੋ ਤੁਹਾਨੂੰ ਜਦੋਂ ਮੈਂ ਪਹਿਲਾਂ ਕਿ ਅ ਸੰਗਜੀ ਅਸੀਂ ਕਰੀ ਏਦਾਂ ਅਪੀਲ ਕਰ ਕਿ ਜਾਲੀਆਂ ਕਰਦੇ ਨਹੀਂਗੇ ਕਿ ਉਹ ਕਾਫੀ ਗੁਰ ਕਿਰਪਾ ਹੈਗੀ ਆ ਵੀ ਚੜ੍ਹਦੀ ਕਲਾ ਨੂੰ ਪ੍ਰੋਗਰਾਮ ਚੱਲ ਜਾਂਦੇ ਪੈਸ ਉਹ ਤੁਹਾਡੀ ਬਹੁਤ ਲੋੜ ਆ ਅਸੀਂ ਕਹਿੰਦੇ ਜਿੰਨਾ ਕੁ ਤੁਸੀਂ ਆਪਣੇ ਉਹ ਦਾਨ ਕਰ ਸਕਦੇ ਹੋ ਕਰੋ ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜਰੂਰ ਸ਼ੇਅਰ ਕਰਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਤ